ਇੱਕ ਨਾ ਬਾਈ ਲੱਖੀ ਕੋਲੇ ਰੋਟਾਵੇਟਰ ਖੜੇ ਨੇ ਦੋ, ਇੱਕ ਜਿਵੇਂ ਆ ਲੈਂਡ ਫੋਰਸ ਦਾ ਹੈ, ਅਠਾਰਾਂ ਮਾਡਲ ਹੈ ਨਾ ਬਾਈ?
ਹਾਂ ਜੀ, ਅਠਾਰਾਂ ਮਾਡਲ।
ਠੀਕ ਹੈ, ਤੇ ਇਹਦੇ ਬਲੇਡ ਬਲੂਡ ਦਿਖਾ ਦੀ ਬਾਈ।
ਇਹਦੇ ਬਲੇਡ ਹੈਗੇ ਨੇ ਸੱਤਰ ਕੁ ਪੈਸੇ ਬਲੇਡ ਨੇਗੇ ਦੁਬਾਰੇ।
ਚੱਲਿਆ ਥੋੜ੍ਹੇ ਹੀ ਆ ਇਹ। ਠੀਕ ਹੈ, ਦੁ- ਦੁਬਾਰੇ ਲੱਗੇ ਹੋਏ ਆ?
ਹਾਂ ਜੀ, ਦੁਬਾਰੇ ਲੱਗੇ ਹੋਏ ਨੇ।
ਠੀਕ ਹੈ, ਕਿੰਨੇ ਕੁ ਪੈਸਿਆਂ ਦਾ ਲੱਖੀ ਇਹ?
ਇਹ ਆਪਣਾ ਸੱਠ ਕੁ ਹਜ਼ਾਰ ਰੁਪਏ ਦਾ ਜੀ।
ਸੱਠ ਹਜ਼ਾਰ ਦਾ।
ਹਾਂ ਜੀ, ਅਮਰਗੜ੍ਹ ਵਾਲਾ ਲੈਂਡ ਫੋਰਸ ਦਸ਼ਮੇਸ਼ ਵਾਲਿਆਂ ਦਾ ਰੋਟਾਵੇਟਰ ਹੈ।
ਠੀਕ ਹੈ, ਤਵੀਆਂ ਦੋਵੇਂ ਹੈਗੀਆਂ ਨਾਲ ਇਹਦੇ?
ਤਵੀ ਇਹਦੇ ਇੱਕ ਆ ਜੀ, ਅੱਠ ਫੁੱਟ ਹੈਗਾ।
ਅੱਛਾ, ਅੱਠ ਫੁੱਟ ਆ ਗਿਆ, ਤਵੀ ਇੱਕ ਆ।
ਹਾਂ, ਤਵੀ ਇੱਕ ਹੈ ਇਹਦੇ।
ਠੀਕ ਹੈ, ਜਿਹੜੀ ਚੀਜ਼ ਨਾਲ ਆ ਉਹੀ ਹੈਗੀ ਹੈ ਨਾ?
ਹਾਂ ਜੀ ਹਾਂ।
ਠੀਕ ਹੈ, ਕਿੰਨੇ ਪੈਸਿਆਂ ਦੇ ਦਾਂਗੇ ਆਪਾਂ ਇਹ?
ਸੱਠ ਹਜ਼ਾਰ ਰੁਪਏ ਦਾ ਜੀ।
ਸੱਠ ਹਜ਼ਾਰ ਦਾ। ਮੌਕੇ ਤੇ ਕੋਈ ਮਾਣ ਤਾਣ?
ਹਾਂ ਜੀ, ਲੋਕਲ ਜਿਵੇਂ ਮਾਨਤਾਨ ਹੋ ਜੂ ਜੀ।
ਠੀਕ ਹੈ, ਤੇ ਅੱਗੇ ਬਈ ਆਹ ਗੁਰਬਾਜ ਦਾ ਨਾ?
ਹਾਂ ਜੀ, ਗੁਰਬਾਜ ਦਾ।
ਇਹਦਾ ਐਂ ਜਿਵੇਂ ਜਿਵੇਂ ਨਵਾਂ ਹੀ ਪਿਆ ਹੁੰਦਾ ਯਾਰ।
ਇਹ ਜਮੀ ਨਵਾਂ ਜੀ, ਇਹਦਾ ਚੱਲੀ ਸਾਰਾ ਆਪਣਾ ਪੰਜਾਹ ਪੰਜਾਹ ਕਿੱਲੇ ਵੀ ਨਹੀਂ ਵਾਏ ਹੋਣੇ, ਇਹਨੇ ਤਾਂ ਤੀਹ ਚਾਲੀ ਕੁ ਕਿੱਲੇ ਵਾਏ ਹੋਏ ਨੇ।
ਠੀਕ ਹੈ, ਨੌਂ ਫੁੱਟ ਆ ਗਿਆ ਇਹ?
ਹਾਂ ਜੀ, ਇਹ ਨੌਂ ਫੁੱਟ ਆ ਗਿਆ।
ਨੌਂ ਫੁੱਟਾ ਗੁਰਬਾਜ ਦਾ।
ਗੁਰਬਾਜ ਦਾ।
ਤੇ ਬਲੇਡ ਦਿਖਾ ਦੀ ਬਈ ਗੱਗੀ ਸਾਨੂੰ।
ਬਲੇਡ ਦੇ ਇਹਦੇ ਰੰਗੇ ਉਤਰਿਆ ਹੋਇਆ ਜੀ ਬਲੇਡਾਂ ਦਾ, ਨੱਬੇ ਪਚਾਨਵੇਂ ਪੈਸੇ ਬਲੇਡ ਪਏ ਨੇ ਇਹਦੇ।
ਠੀਕ ਹੈ, ਮਾੜਾ ਮੋਟੀ ਚੱਲਿਆ ਹੋਇਆ।
ਹਾਂ ਜੀ, ਬਹੁਤ ਘੱਟ ਚੱਲਿਆ ਹੈ।
ਮਾਡਲ ਕਿਹੜਾ ਇਹ?
ਮਾਡਲ ਇਹਦੇ ਪਲੇਟ ਤਾਂ ਹੈਗੀ ਹੈ ਜੀ, ਇਹਦੇ ਬਾਈ ਮਾਡਲ ਦੀ ਪਲੇਟ ਹੈਗੀ ਮੇਰਾ ਖਿਆਲ ਆ।
ਠੀਕ ਹੈ।
ਬਾਈ ਮਾਡਲ ਦੀ ਪਲੇਟ ਆ, ਪਰ ਇਹ ਵਿਕਿਆ ਤੇਈ ਚ ਹੋਇਆ ਡੀਲਰ ਕੋਲੋਂ, ਤੇਈ ਚ ਬਿੱਲ ਹੋਇਆ ਹੈ ਇਹਦਾ।
ਠੀਕ ਹੈ, ਤੇਈ ਚ ਬਿਲਿੰਗ ਹੋਈ ਹੋਈ ਹੈ ਇਹਦੀ।
ਹਾਂ, ਬਿਲਿੰਗ ਹੋਈ ਆ, ਆਪਾਂ ਇਹਦਾ ਬਿੱਲ ਵੀ ਦਿਖਾ ਸਕਦੇ ਆ ਆਪਾਂ।
ਆਪਾਂ ਬਿੱਲ ਇਹਦਾ ਦਿਖਾ ਦਾਂਗੇ ਜਿਹਨੇ ਨੇ ਕਿਸੇ ਸੌਦਾ ਕਰਨਾ।
ਹਾਂ ਜੀ ਹਾਂ ਜੀ।
ਇਹਦੀਆਂ ਆਹ ਦੋਨੇ ਹੈਗੀਆਂ ਤਵੀਆਂ?
ਤਵੀਆਂ ਦੇ ਦੋਨੇ ਨੇ, ਇੱਕ ਤਵੀ ਹਜੇ ਇਹਦੀ ਨਵੀਂ ਆ, ਹਜੇ ਤੱਕ ਲਾਈ ਵੀ ਨਹੀਂ ਹੋਈ, ਜਮਾ ਨਵੀਂ ਪਈ ਆ, ਉਹਦੇ ਦੀ ਨਵੀਂ ਹੀ ਪਈ ਆ।
ਠੀਕ ਹੈ, ਜਮਾ ਨਾਲ ਦੀ ਉਦੋਂ ਦੀਆਂ ਹੀ ਪਈ ਆ। ਠੀਕ ਹੈ, ਕਿੰਨੇ ਕੁ ਪੈਸਿਆਂ ਦਾ ਬਾਈ ਇਹ?
ਬਸ ਇੱਕ ਤਵੀ ਇਹ ਹੈਗਾ ਜੀ ਪਚਾਨਵੇਂ ਹਜ਼ਾਰ ਰੁਪਏ ਦਾ।
ਪਚਾਨਵੇਂ ਹਜ਼ਾਰ ਦਾ, ਮੌਕੇ ਤੇ ਮਾਣ ਤਾਣ ਕਰ ਦਾਂਗੇ।
ਮੌਕੇ ਤੇ ਮਾਨ ਤਾਨ ਹੋ ਜਾਊਗਾ ਜੀ। ਨੌਂ ਫੁੱਟ ਆ ਜੀ।
ਠੀਕ ਹੈ, ਕਿਸੇ ਨੇ ਕੋਈ ਰੋਟਾਵੇਟਰ ਦੋਨਾਂ ਚੋਂ ਕੋਈ ਪਸੰਦ ਆਉਂਦਾ, ਨੰਬਰ ਸਕਰੀਨ ਤੇ ਚੱਲੀ ਜਾਂਦਾ ਬਾਈ ਦਾ। ਇਹ ਨੌਂ ਫੁੱਟ ਹੈ, ਉਹ ਅੱਠ ਫੁੱਟ ਹੈ, ਤੇ ਬਾਈ ਨਾਲ ਗੱਲ ਕਰਕੇ ਸੌਦਾ ਕਰ ਲਓ।